ਆ ਆਵਾਜ਼, ਧਮਾਕਿਆਂ ਦੀ ਆਵਾਜ਼ ਆ ਰਹੀ ਹੈ। ਆ ਦੇਖ ਸਕਦੇ ਹੋ ਤੁਸੀਂ ਤਸਵੀਰਾਂ। ਇਹ ਬਠਿੰਡਾ ਸੀ ਇਸ ਟਾਈਮ ਗ੍ਰੀਨ ਸਿਟੀ ਹੈ। ਗ੍ਰੀਨ ਸਿਟੀ ਦੀ ਲਾਈਟਾਂ ਸਾਰੀਆਂ ਬੰਦ ਕਰ ਦਿੱਤੀਆਂ, ਪਰ ਆਵਾਜ਼ ਵਾਕਈ ਜਿਹੜਾ ਆਸਮਾਨ ਦੇ ਵਿੱਚ ਹੈ, ਜਿਹੜੇ ਅੱਗ ਦੇ ਗੋਲੇ ਨਜ਼ਰ ਆ ਰਹੇ ਆ, ਅੱਗ ਦੇ ਗੋਲੇ।
ਸਾਡੇ ਤਾਂ ਪੰਜ ਲੰਘੇ।
ਓਏ, ਆਹ ਦੇਖ, ਧਮਾਕਾ ਹੋਇਆ। ਸਾਡੀਆਂ ਘਰ ਦੀਆਂ ਖਿੜਕੀਆਂ, ਆਵਾਜ਼ਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਘਰ ਦੀਆਂ ਖਿੜਕੀਆਂ ਸ਼ੀਸ਼ੇ ਤੱਕ ਹਿੱਲ ਗਏ।
ਮੇਰੇ ਸਿਰ ਤੋਂ ਗਿਆ ਇੱਥੇ।
ਸ਼ੀਸ਼ੇ ਤੱਕ ਹਿੱਲ ਗਏ। ਕਰੀ ਲਾਈਟ ਕਰੀ, ਇੱਧਰ ਇੱਧਰ ਕਰੀ।
ਹਾਂਜੀ।
ਤਾਂ ਘਰੋਂ ਅਸੀਂ ਬਾਹਰੋਂ ਨਿਕਲ ਕੇ ਆਏ ਹਾਂ।
ਇੱਕ ਵਾਰੀ ਬੰਦ ਕਰ ਦੇ ਫਿਰ।
ਆਪਣਾ ਆਵਾਜ਼ਾਂ ਮਾਰੀ ਇੱਕ ਦੋ ਘਰਾਂ ਨੂੰ।
ਸਾਇਰਨ ਲਾ ਦੋ ਨਾ ਗੱਡੀਆਂ ਤੇ।
ਗੱਡੀਆਂ ਦੀ ਸਹਿ ਲਾਈ।
ਹੈਰੀ, ਸਾਇਰਨ ਲਾਈ ਇੱਕ ਵਾਰੀ।
ਇੱਕ ਮਿੰਟ, ਇੱਕ ਵਾਰੀ ਪ੍ਰਸ਼ਾਸਨ ਨੂੰ ਫੋਨ ਕਰਦਾ ਮੈਂ।